ਮੇਰੀ ਗੱਲ ਸੁਣੋ, ਉਹਨੂੰ ਤੁਸੀਂ ਵੱਡੇ ਨੂੰ ਤੇ ਕੋਈ ਕਹਿੰਦੀਆਂ ਨਹੀਂ ਤੇ ਮੇਰੇ ਦੁਆਲੇ ਹੋ ਜਾਂਦੀਆਂ ਸਿਰ ਖਾਣ ਨੂੰ। ਤੁਸੀਂ ਆ ਸਿਆਣੀਆਂ,
ਉਹਨੂੰ ਕੀ ਕਹੀਏ? ਮੈਂ ਤਾਂ ਤੁਹਾਨੂੰ ਕਹਿਣਾ, ਉਹ ਕਵੇ ਆਪਣੇ ਨਾਲ ਦੇ ਨੂੰ, ਮੈਂ ਥੋੜੀ ਜਾ ਜਾ ਕੇ ਉਹਨਾਂ ਨੂੰ ਕਹਿਣਾ।
ਮੈਂ ਤੇ ਆਨੀ ਵੀ ਕਲੇ ਨਾ ਪਵੇ। ਮੈਂ ਕੀ ਕਹਿਣਾ, ਮੈਂ ਤੇ ਬਚਿੱਤਰ ਨੂੰ ਵੀ ਕਦੀ ਕੱਖ ਨਹੀਂ ਕਿਹਾ। ਤੂੰ ਤੇ ਵਿਹਲੀ ਬੈਠੀ ਵੀ ਐ ਲੱਤਾਂ ਮਾਰਦੀ ਆ ਵੀ ਨਾ ਮੈਨੂੰ ਕਵੇ ਵੀ ਕੋਈ ਕੱਖ ਨਾ, ਤੈਨੂੰ ਮੱਤ ਹੀ ਦੇਨੀ ਆ।
ਮੱਤ ਦੀਦੀ, ਮੱਤ ਕਾਹਦੀ ਦੇ ਦਿੰਦੇ ਤੁਸੀਂ? ਮੱਤ ਤੇ ਦਿੰਦੀ ਕੋਈ ਚ- ਬੰਦਾ ਆਪਣੀ। ਤੁਸੀਂ ਤੇ ਗਵਾਂਢੀਆਂ ਨਾਲ ਜਾ ਜਾ ਕੇ ਚੁਗਲੀਆਂ ਕਰਦੇ, ਇਹ ਕਾਹਦੀ ਮੱਤ ਹੈ?
ਹਾਏ ਮੈਂ ਤੇ ਭੈਣਾ ਸਾਰਾ ਸਾਰਾ ਦਿਨ ਲੱਗੀ ਰਹਿਨੀ ਆ, ਤੇ ਜੇ ਕੋਈ ਹੋਰ ਹੋਵੇ ਕਿਸੇ ਨੇ ਕੱਖ ਨਹੀਂ ਉਹ ਕਰਨਾ।
ਤੁਸੀਂ ਤੇ ਸਗੋਂ ਮੈਨੂੰ ਸਿਖਾਉਂਦੇ ਆ। ਮੈਂ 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 ਵਿਹਲੀ ਰਹਿਨੀ ਆਂ। ਮੇਰਾ ਕੰਮ ਤੇ ਤੁਸੀਂ ਗਿਣਤੀ ਚ ਲਿਆਉਂਦੇ ਹੀ ਨਹੀਂ, ਆਪਣਾ ਹੀ ਕੰਮ ਗਾੜੀ ਰੱਖਿਆ ਵਾ।
ਲੈ ਰੱਬ ਜੇ ਤੂੰ ਹੀ ਦੱਸ ਵੀ ਇਹ ਕਿੰਨਾ ਕੁ ਨਾ ਏਸੀ ਥੱਲਿਓਂ ਇਹ ਉੱਠਦੀ, ਜਦੋਂ ਵੇਖੋ ਇਹ ਲੰਮੇ ਪਈ, ਜਦੋਂ ਵੇਖੋ ਇਹ ਲੰਮੇ ਪਈ ਰਹਿੰਦੀ ਆ।
ਲੈ, ਕਿੰਨੀ ਕੁ ਮੈਂ ਕਿਤੇ ਮੋਟੀ ਹੋ ਗਈ ਏਸੀ ਚ ਪੈ ਪੈ ਕੇ, ਦੱਸ ਕਿੰਨੀ ਗੋਰੀ ਕੀ ਚਿੱਟੀ ਹੋ ਗਈ।
ਤਾਂ ਹੀ ਤੇ ਨੀ ਵੀ ਸਰੀਰ 'ਚ ਜਾਨ ਆਊ, ਤੁਰੇ ਫਿਰੇਂਗੀ ਤਾਂ ਸਰੀਰ ਮੋਟਾ ਹੋਊਗਾ।
ਲੈ,
ਇਹਦੇ ਗੋਡੇ ਰਹਿ ਜਾਣੇ ਤੇ ਮੁੜ ਕੇ ਇਹਨੇ ਵੇਖਣਾ ਤੁਹਾਨੂੰ।
ਤੁਸੀਂ ਵੀ ਮੇਰੇ ਗ- ਮੇਰੇ ਕਿਤੇ ਉਹਨਾਂ ਨੂੰ ਕੁਛ ਕਹਿ ਲਿਓ ਚੰਗਾ ਕਿਤੇ।
ਤੇ ਮੈਂ ਤੈਨੂੰ ਵੇਖਿਆ ਵਾ ਜਦੋਂ ਵੇ
ਮੇਰੇ ਹੀ ਵੈਰ ਸਾਰਾ ਟੱਬਰ ਪਿਆ ਹੋਇਆ ਤੇ ਕਿਤੇ ਵਿਆਹ ਲਿਆਂਦੀ ਇੱਕ ਟੱਬਰ ਮੇਰੇ ਪੈ ਗਏ ਜੋ।
ਚੱਲ ਛੱਡੋ ਪਰੇ, ਤੁਸੀਂ ਤੇ ਆਪਦੀ ਲੜਾਈ ਪਾ ਲਈ। ਚੱਲ ਛੱਡ ਜਿਸ ਤਰ੍ਹਾਂ ਤੂੰ ਕਰ ਕੰਮ ਜਾ ਕੇ।
ਤੂੰ ਇਹੋ ਕੁਛ ਕਰਨਾ ਈ ਤੇ ਮੈਨੂੰ ਲਿਆਉਂਦੀ ਹੋਣਾ, ਮੈਨੂੰ ਪਹਿਲਾਂ ਹੀ ਦੱਸ ਦਿੰਦੀ ਹੋ ਵੀ ਮੈਂ ਇਹ ਕੁਛ ਕਰਨਾ ਹੀ ਤੇਰੇ ਨਾਲ ਜਾ ਕੇ ਉੱਥੇ।
ਉਹ ਚੱਲ ਬੱਸ ਕਰ, ਮੈਨੂੰ ਵੀ ਕੂ ਲੈਣ ਦੇ ਮਾਸਾ।
ਚੱਲ ਕੂਲੋ ਤੁਸੀਂ ਜਿਹੜਾ ਕੂਣਾ ਕੂਲੋ, ਤੁਸੀਂ ਕਿਹੜੇ ਰੰਗ ਲਾਉਣੇ ਕੂ ਕੇ, ਉਹਦੀ
ਚਬੜ ਚਬੜ ਕਰੀ ਜਾਂਦੀ ਆਂ।
ਲਿਆ ਮੈਂ ਡੰਗਰਾਂ ਨੂੰ ਚੱਲੀ ਆ ਫਿਰ।
ਗੱਲ ਕਰਨੀ ਆ।
ਹੁਣ ਵੇਖੀ ਸਬਜ਼ੀ ਨੂੰ ਕੜਛੀ ਮਾਰਦੀ ਮੈਂ, ਦੋਵੇਂ ਧਰਤੀਆਂ, ਭਿੰਡੀਆਂ ਵੀ ਤੇਰੀਆਂ ਧਰਤੀਆਂ ਤੇ ਕਰੇਲੇ ਵੀ ਧਰ ਲਏ ਆ, ਤੇ ਕੜਛੀ ਮਾਰਨੀ ਚੰਗਾ।
ਤੇ ਕੜਛੀ ਹੁਣ ਮੈਂ ਮਾਰਨੀ, ਉਹਨੂੰ ਬਣਾ ਹੀ ਜਾਓ, ਬੰਦ ਹੀ ਕਰ ਦਿਓ ਕਿ।
ਤੇ ਲੈ ਉਹ ਡੰਗਰਾਂ ਨੂੰ ਚੱਲੀ ਤੇ ਤੈਨੂੰ ਕੀ ਹੋਇਆ?
ਡੰਗਰਾਂ ਨੂੰ ਚੱਲੀ ਬਹਾਨਾ ਜਿਹਾ ਬਣਾ, ਤੁਹਾਡੇ ਸਾਹਮਣੇ ਤੇ ਕਰਦੀ ਮਿੱਠੀ ਬਣਦੀ ਹੈ ਕਿ ਮਾਰ ਦੂੰਗੀ ਕੜਛੀ, ਜਾਓ।
ਕੀ ਕਰਾਂ, ਕੁਛ ਨੀ ਹਾਲ ਇਹਦਾ।
ਅੱਧੀ ਸਬਜ਼ੀ ਬਣਾ ਕੇ ਤੇ ਅੱਧੀ ਮੇਰੇ ਜੋਗੀ ਰੱਖ ਜਾਂਦੀ ਤੇ ਮੁੜ ਕੇ ਆਖ ਦਿੰਦੀ ਮੈਂ ਹੀ ਸਾਰਾ ਕੁਛ ਕਰਦੀ, ਸਬਜ਼ੀਆਂ ਵੀ ਮੈਂ ਧਰੀਆਂ, ਆਟੇ ਵੀ ਮੈਂ ਗੁੰਨੇ।
ਉਹ ਉਹ ਬਸ ਕਰੋ ਤੁਸੀਂ, ਕੋਈ ਨਹੀਂ। ਉਹ ਲੂਤੀ ਲਾਉਂਦੀ ਉਹਨੂੰ ਤਾਂ ਹੀ ਉਹ ਏਦਾਂ ਕਰਦੀ, ਤੇ ਤੂੰ ਤੇ ਸਿਆਣੀ ਭੈਣ ਉਹਨੂੰ ਸਮਝਾਇਆ ਕਰ, ਤੂੰ ਉਹਨੂੰ ਜ਼ਿਆਦਾ ਜ਼ਬਾਨ
ਮੈਂ ਕੀ ਸਮਝਾਵਾਂ ਦੱਸ? ਤੁਹਾਡੇ ਸਾਹਮਣੇ ਤੇ ਸਾਰਾ ਦਿਨ ਡਿਊਟੀ 'ਚ ਡਿਊਟੀ 'ਚ ਬੈਠੀ ਰਹਿੰਦੀ, ਉਹਦੇ ਨਾਲ ਚੁਗਲੀਆਂ, ਉਹਦੇ ਨਾਲ ਚੁਗਲੀਆਂ, ਤੇ ਜੇ ਮੈਂ ਘੜੀ ਬਹਿ ਜਾਂਦੀ ਤੇ ਦਵਾ ਗੱਲ ਬਦਲ ਦਿੰਦੀਆਂ ਵੀ ਅਸੀਂ ਤੇ ਤੇਰੀਆਂ ਗੱਲਾਂ ਹੀ ਨਹੀਂ ਕਰਦੇ, ਚੰਗੀਆਂ ਬਣ ਜਾਂਦੀਆਂ ਦਵਾ ਦਾ।
ਉਹ ਏਦਾਂ ਇਹ ਪੁਰਾਣੀਆਂ ਜਨਾਨੀਆਂ ਏਦਾਂ ਕਰਦੀਆਂ, ਤੂੰ ਤਾਂ ਨਵੀਂ ਆਂ। ਚੱਲ ਠੀਕ ਹੈ, ਚੱਲ ਸਬਜ਼ੀ ਲਾ ਤੂੰ ਜਾ ਕੇ ਤੇ ਮੈਂ ਨਾ ਮੱਝਾਂ ਦਾ ਕਰਾਵਾਂ ਉਹਨਾਂ।
ਉਹ ਗਏ ਤੇ ਹੈਗੇ, ਕਰ ਲੈਣਗੇ ਆਪੇ ਮੱਝਾਂ ਦਾ, ਤੁਸੀਂ ਕੀ ਕਰਾਉਣਾ ਉਹਦੇ ਨਾਲ? ਇੱਧਰ ਤੇਰੇ ਕੋਲ ਕੀਤਾ ਨੀ ਜਾਂਦਾ ਤੇ ਡੰਗਰਾਂ 'ਚ ਭੁੜਕਦੀ ਜਾਂਦੀ ਘੜੀ ਮੁੜੀ।
ਉਹ ਚੱਲ ਚੱਲ ਕੋਈ ਨਾ ਕੋਈ ਤੇ ਕਰਦੀ ਆ ਉਹ, ਤੇ ਤੂੰ ਇੱਥੇ ਵਿਹਲੀ ਬੈਠੀ ਨੇ ਕਰਨਾ, ਕੜਛੀ ਨੀ ਵੱਜਦੀ ਤੇਰੇ ਕੋਲ।
ਕੜਛੀ ਨੀ ਵਾਈ ਮਾਰ ਦੇਣੀ ਮੈਂ ਕੜਛੀ, ਜਾਓ ਤੁਸੀਂ ਕੀ ਕਰਾਉਣਾ, ਜਾਓ ਕਰਾਓ ਨਾਲ ਭਰਜਾਈ ਆਪਣੀ ਦੇ, ਕਿਤੇ ਭਰਜਾਈ ਨਾ ਰੁੱਸ ਕੇ ਬਹਿ ਜੇ। ਸਾਰਾ ਟੱਬਰ ਹੀ ਮੇਰੇ ਹੀ ਵੈਰ ਪਿਆ ਰਹਿੰਦਾ, ਜੇ ਉਹ ਆ ਤੇ ਉਹ ਉਹ ਵੈਰ ਪਈ ਰਹਿੰਦੀ। ਉਹ ਲਿਆਈ ਇਹ ਕਾਸੇ ਕੰਮ ਨੂੰ ਹੀ ਕਿ ਦੁਸ਼ਮਣੀਆਂ ਕੱਢਣ ਨੂੰ ਮੈਨੂੰ ਇੱਥੇ।
ਚੱਲ ਇਹਦੇ ਗਾੜੀਆਂ ਦਾਣਾ ਦੂਣਾ ਚੁੱਕ ਹੁਣ ਸਾਰਾ, ਦੂਜੇ ਗਾੜੀ ਪਾ, ਮੈਂ ਦੂਜੀ ਲਿਆਉਣੀ ਆ, ਦੂਜੀ ਚੋਣੀ ਆ।
ਨੀ ਭੈਣ ਪੰਮੋ, ਕੀ ਕਰਨ ਡਈ ਆ?
ਆ ਗਈ ਕਰਮੋ? ਕੁਝ ਨੀ, ਊਂ ਡੰਗਰ ਚੋ ਕੇ ਹਟੀ ਊ।
ਆ ਜਾ, ਮੈਂ ਬਾਹਰ ਨੂੰ ਚੱਲੀਏ, ਕਿੱਡਾ ਸੋਹਣਾ ਠੰਡਾ ਜਿਹਾ ਆਇਆ, ਜਾ ਚੱਲੀਏ।
ਚੱਲ ਚੱਲ ਜਨੀ ਬਾਹਰ ਨੂੰ ਕੀ ਜਾਣਾ।
ਤੇ ਉਹਨੇ ਆਵਾਜ਼ ਮਾਰ ਲਾ ਆਪਣੀ ਭੈਣ ਨੂੰ ਵੀ।
ਨੀ ਛੱਡ ਨਾ ਰੌਲਾ ਪਾ, ਉਹ ਤੇ ਅੱਗੇ ਕਲੇ ਪਈ ਪਈ ਆ, ਤੂੰ ਦੁਪਹਿਰ ਦੀ ਆਈ ਆ।
ਹਾਂ, ਹਾਏ, ਕਾਹਦੀ ਕਾਹਦੀ ਕਲੇ ਪੈ ਗਈ ਆ?
ਤੈਨੂੰ ਕੀ ਦੱਸਾਂ, ਅੱਗੇ ਤੇ ਰੋਣੇ ਆਪਦੇ ਹੀ ਰੋਣੀ ਆ। ਲਿਆ ਮੈਂ ਦੁੱਧ ਰੱਖਾਂ ਵਾਂ ਅੰਦਰ, ਤੂੰ ਬਾਹਰ ਖਲੋ, ਮੈਂ ਆਉਣੀ, ਉਹਨੂੰ ਨਾ ਪਤਾ ਲੱਗ ਜੇ।
ਚਲ ਆ ਛੱਡ ਉੱਥੇ। ਆਹੋ, ਮੈਂ ਉੱਥੇ ਬਾਹਰ ਖਲੋਨੀ, ਆ ਜੀ। ਚੰਗਾ। ਲੈ ਦੱਸ, ਹੱਦ ਹੋ ਗਈ, ਕਿੱਦਾਂ ਦੀ ਕੁੜੇ ਭੈਣ ਹੀ ਅਜੇ ਵੇਖ ਲੋ, ਲਹੂ ਦਾ ਰਿਸ਼ਤਾ ਏ।
ਪ੍ਰੀਤ, ਦੁੱਧ ਦੱਧ ਸਾਂਭ ਲਈ, ਮੈਂ ਬਾਹਰ ਚੱਲੀ ਮਾੜਾ ਜਿਹਾ, ਨਾਲ ਨਿਆਣੇ ਲੈ ਚੱਲੀ ਬਾਹਰ, ਤੇ ਤੂੰ ਮੜ ਜਾ ਕਰੀ ਹੁਣ। ਆਏ ਕੁਛ ਨੀ, ਉਹ ਵੀ ਦੁਖੀ ਹੋ ਕੇ ਚਲਿਆ ਗਿਆ। ਮੈਂ ਤਾਂ ਸਗੋਂ ਕਰਦੀ।
ਕੀ ਹੋਇਆ? ਮੈਂ ਬੁੜਬੁੜ ਕਰਦੀ ਆਉਣੀ ਆ।
ਕੀ ਕਰਨਾ ਭੈਣਾ ਬੁੜ ਬੁੜ।
ਹਾਂ।
ਕੀ ਕਰਨਾ ਈ ਉਹ ਬਚਿੱਤਰ ਨੂੰ, ਉਹ ਅੱਗੇ ਬਾਹਰੋਂ ਤੈਨੂੰ ਪਤਾ ਬੰਦੇ ਖਪੇ ਆਉਂਦੇ, ਮੈਂ ਤੇ ਨਾਂ ਨੀ ਲੈਂਦੀ ਵੀ ਚੱਲ ਛੱਡ ਪਰੇ, ਆਪੇ ਸਿਆਣੀ ਬਣ ਜੂ ਅੱਜ ਨੀ ਉਹ ਤੇ ਤਾਂ ਨੂੰ ਹੀ ਜਾਂਦੀ।
ਹਾਂ।
ਤੂੰ ਵੀ ਥੋੜਾ ਜਿਹਾ ਨਾ ਘੱਟ ਆਇਆ ਕਰ ਕਰਮੋ। ਉਹ
ਪੰਮੋ, ਮੈਂ ਕਿਹੜਾ ਬਹੁਤ ਤੈਨੂੰ ਮਾੜੀ ਗੱਲ ਤੁਹਾਨੂੰ ਕਹੀ? ਮੈਂ ਕਦੀ ਚੁੱਕਿਆ ਕਦੀ ਤੁਹਾਨੂੰ?
ਮੈਨੂੰ ਮੈਨੂੰ ਤੇ ਪਤਾ ਨਾ ਵੀ ਤੂੰ ਮਾੜੀ ਮੱਤ ਨਹੀਂ ਦਿੱਤੀ, ਆਪਾਂ ਭੈਣਾਂ ਭੈਣਾਂ ਵਾਂਗੂ ਰਹੀਆਂ। ਉਹ ਤੇ ਆਈ ਕੱਲ ਤੇ, ਪਰ ਤੈਨੂੰ ਪਤਾ ਜਦੋਂ ਪੁੱਠੀ ਮੱਤ ਪੈ ਜੇ ਦਿਮਾਗ 'ਚ ਤੇ ਬਥੇਰਾ ਸਮਝਾਉਂਦੀ ਆਂ।
ਹਾਂ ਹਾਂ।
ਉਹ ਆਂਦੀ ਵੀ ਇਹਦੇ ਮਗਰ ਲੱਗਦੀ ਆ ਤੇ ਮੈਨੂੰ ਕੱਖ ਕਹਿੰਦੀ। ਤੇਰੇ ਸਾਹਮਣੇ ਮੈਂ ਇਹਨੂੰ ਧੀਆਂ ਪੁੱਤਾਂ ਵਾਂਗੂ ਰੱਖਦੀ ਵੀ ਮੇਰੀ ਭੈਣ ਆ ਛੋਟੀ, ਤਾਂ ਸਹਿਜੇ ਸਹਿਜੇ ਸਮਝ ਜੂ, ਪਰ ਉਹ ਨਹੀਂ ਸਮਝਦੀ, ਕੀ ਕਰਾਂ?
ਹਮ, ਹਮ,
ਉਹ ਤੇ ਤਾਂ ਨੂੰ ਜਾਂਦੀ, ਆਂਦੀ ਤੂੰ ਲੋਕਾਂ ਮਗਰ ਲੱਗ ਕੇ ਇਹ ਕੁਛ ਕਰਦੀ ਆ, ਉਹ ਉਹਦਾ ਸਿਰ ਖਾਣ ਡਈ।
ਹਮ। ਵੇਖ ਪੰਮੋ, ਮੇਰੀ ਸੁਣ ਗੱਲ, ਜਦੋਂ ਤੂੰ ਵਿਹਲੀ ਹੁੰਦੀ ਨਾ ਫਿਰ ਮੇਰੇ ਕੋਲ ਦੋ ਮਿੰਟ ਆਪ ਹੀ ਆ ਜਾਇਆ ਕਰ, ਤੇ ਮੈਂ ਨਹੀਂ ਆਇਆ ਕਰਨਾ ਕਿਉਂ ਤੁਹਾਡੇ ਘਰੇ ਕਲੇ ਪਊਗੀ ਹਨਾ, ਅਗਲਾ ਉਹਦਾ ਪ੍ਰਾਹੁਣਾ ਵੀ ਕੀ ਸੋਚਦਾ ਹੋਊਗਾ।
ਹੁਣ ਵੱਡੀ ਭਰਜਾਈ ਮੈਂ ਵਾਂ ਹੈਂ, ਤੇ ਨਾ ਮਾਂ ਸਿਰ ਤੇ ਆਖਣਾ ਵਾ, ਲੈ, ਜੇ ਮੈਂ ਹੀ ਲੜਾਈ ਪਾ ਕੇ ਬਹਿ ਜਾਂ, ਕਲੇ ਪਾ ਕੇ ਬਹਿ ਜਾਂ ਤੇ ਫੇਰ ਹੈਂ ਮੈਂ ਤੇ ਆਪ ਤੇ ਹਜੇ ਗੱਲ ਨਹੀਂ ਕਰਦੀ ਵੀ ਚੱਲ ਪਿਆਰ ਨਾਲ ਹੀ ਸਮਝਾ ਲਾਂ, ਵੀ ਉਹਨਾਂ ਕਿਹਨੂੰ ਦੱਸਣਾ, ਦੋਵੇਂ ਭਰਾ ਭਰਾ ਅੱਡ ਹੋ ਕੇ ਬਹਿ ਜਾਣਗੇ।
ਨਹੀਂ, ਉਹਨੂੰ ਵੀ ਸਮਝਣਾ ਚਾਹੀਦਾ, ਸਿਆਣੀ ਉਹਨੂੰ ਵੀ ਬਣਨਾ ਚਾਹੀਦਾ।
ਅੱਡ 'ਚ ਤੈਨੂੰ ਪਤਾ ਕਿੱਥੇ ਇੱਕੋ ਚੁੱਲ੍ਹਾ ਬਲਣਾ, ਕਿੱਥੇ ਦੋ ਬਲਣੇ, ਖਰਚੇ ਦੇ ਵੱਧ ਹੀ ਜਾਂਦੇ ਆ ਨਾ।
ਖਰਚੇ ਵੱਧ ਜਾਂਦੇ ਹੈਗੇ ਕਿ ਜਾਂ ਇੱਕੋ ਟੱਬਰ ਨੇ ਇੱਕੋ ਥਾਂ ਖਾ ਲੈਣਾ ਤੇ ਜਾਂ ਵੱਖੋ ਵੱਖ ਹੋ ਜਾਣੇ।
ਹੈਂ ਆਹੋ, ਕਿ ਜਾਂ ਦੋ ਚੁੱਲ੍ਹੇ ਹੈਂ ਤੇ ਇਕੱਠ 'ਚ ਤੇ ਕੁਛ ਬਣ ਜੂਗਾ।
ਹਾਂ। ਹਾਂ ਹਾਂ।
ਹੈਂ ਹੈ ਇੱਕ ਨਿਆਣੀ ਸਿਆਣੀ, ਇਹਨੂੰ ਕੱਲ ਨੂੰ ਘਰ ਤੋਰਨਾ ਵੀ ਨਹੀਂ ਆਉਣਾ, ਇਹ ਤੇ ਉਹਦੇ ਨਾਲ ਲੜ ਕੇ ਬਹਿ ਜੂਗੀ।
ਹਾਂ ਹਾਂ। ਹਮ,
ਹਮ, ਮੈਂ ਨੀ ਵੀ ਚੱਲ ਵਸਿਆ ਰਵੇ ਤੇ ਪਿੱਛੇ ਛੱਡ ਹੋਵਾਂਗੇ ਤੇ ਪਿੱਛੇ ਨਾ ਦੁਖੀ ਹੋਣਗੇ।
ਸਹੀ ਗੱਲ।
ਹੈਂ
ਚੱਲ ਛੱਡ ਖਹਿੜਾ।
ਮਨ ਨੂੰ ਟੈਨਸ਼ਨ ਜੀ ਰਹਿੰਦੀ ਆ, ਖਹਿੜਾ ਤੇ ਕੀ ਕਰਨਾ ਈ, ਲੋਕੀ ਆਪਣੇ ਘਰ ਹੱਸੀ ਹੱਸੀ ਤੇ ਵਸਣ ਡਏ, ਤੁਸੀਂ ਤਾਂ ਦਰਾਣੀ ਜਠਾਣੀ ਹੈਗੀ ਠੀਕ ਠਾਕ ਵਸਣ ਡਈਆਂ ਜੇ।
ਚਲੋ ਭੈਣਾ, ਕਿਸਮਤ ਚੰਗੀ ਹੈ, ਕਰਮਾਂ ਦੇ ਦੀ ਗੱਲ ਵਾ, ਚਲੋ ਭਲੇ ਨੂੰ ਚੰਗੀ।
ਕਰਮਾਂ ਦੀ ਗੱਲ ਉਹੀ ਨਾ।
ਨਾ ਲੜਿਆ ਕਰ, ਜੇ ਵਿਹਲੀ ਨਹੀਂ ਤੂੰ ਆਪ ਹੀ ਆ ਜਾਇਆ ਕਰ, ਮੈਂ ਨਹੀਂ ਤੁਹਾਡੇ ਘਰ।
ਮੈਂ ਤੇ ਤੇਰੇ ਸਾਹਮਣੇ ਮੈਂ ਤੇ ਲੜਦੀ ਨੀ, ਮੈਂ ਤੇ ਕੱਖ ਵੀ ਨੀ, ਹੁਣ ਵੀ ਹਾਰ ਕੇ ਆਸਾ ਪਾਸਾ ਕਰਕੇ ਤੇ ਚਲੇਗੀ ਵੀ ਚੱਲ ਮੈਂ ਡੰਗਰ ਚੋਂਦੀ ਆ ਵੀ ਆਸਾ ਪਾਸਾ, ਉਹ ਆਪੇ ਉੱਠ ਜੂਗੀ। ਹੈਂ ਉਹ ਆਂਦੀ ਮੈਂ ਸਾਰੀ ਦਿਹਾੜੀ ਕੰਮ ਕਰਦੀ, ਤੇਰੇ ਸਾਹਮਣੇ ਕਿੰਨਾ ਕੁ ਕਰਦੀ ਆ, ਮੈਂ ਤੇ ਲਾਉਂਦੀ ਨੀ ਡਾਉਂਦੀ ਨੀ ਵੀ ਚੱਲ ਕੀ ਡਾਉਣਾ।
ਚੱਲ ਕੋਈ ਨੀ, ਛੱਡ ਖਹਿੜਾ। ਚੱਲ ਛੱਡ ਖਹਿੜਾ, ਐਵੇਂ ਨਾ ਟੈਨਸ਼ਨ ਲੈ। ਚੱਲ ਚੰਗਾ, ਮੈਂ ਜਾਂਦੀ ਫਿਰ ਹੈਂ। ਕੋਈ ਨੀ, ਤੇਰੀ ਭੈਣ ਹੀ ਆ।
ਚੱਲ ਚੰਗਾ, ਮੈਂ ਵੀ ਜਾਵਾਂ, ਦਿਮਾਗ ਟੈਨਸ਼ਨ ਜੀ ਤੇ ਆਉਂਦੀ ਆ, ਕਿਹਨੂੰ ਆਖਾਂ।
ਚੰਗਾ।
ਚੱਲ ਮੈਂ ਜਾਨੀ ਆ।
ਬੜਾ ਦੁਖੀ ਕੀਤਾ ਯਾਰ ਇਹਨਾਂ ਨੇ, ਭੈਣ ਚੋ ਬੰਦੇ ਦੀ ਜ਼ਿੰਦਗੀ ਖਰਾਬ ਕੀਤੀ।
ਲੈ ਵਿੱਕੀ, ਕੀ ਆ ਵੀ ਕੀ ਗੱਲ, ਅੱਜ ਬੜਾ ਗੁੱਸੇ 'ਚ ਆ?
ਹਾਂ।
ਉਹ ਗੁੱਸੇ ਗੁੱਸੇ ਚ ਕਾਹਦਾ ਹੋਣਾ ਗੁਰੂਆ, ਜਨਾਨੀਆਂ ਨੇ ਬੜਾ ਤੰਗ ਕੀਤਾ ਕੁੜੀਆ, ਕੁੱਕੜਾਂ ਵਾਂਗੂ ਲੜੀ ਜਾਂਦੀਆਂ ਈ। ਐਵੇਂ ਕਦੀ ਉਹ ਲੜ ਕੇ ਮੇਰੇ ਦੁਆਲੇ ਆ ਜਾਂਦੀ ਕਿ ਦੂਜੀ ਆ ਜਾਂਦੀ। ਇਹ ਮੈਂ ਨਾ ਇੱਕ ਘਰ ਤੇ ਦੋਵੇਂ ਭੈਣਾਂ ਨਹੀਂ ਲਿਆਉਣੀਆਂ ਚਾਹੀਦੀਆਂ, ਬਹੁਤ ਦੁਖੀ ਕੰਮ ਹੀ ਇਹਨਾਂ ਦਾ। ਮੈਂ ਨਾ ਇੱਕ ਦੂਜੇ ਤੋਂ ਐਂ ਛੱਡਦੀਆਂ ਨਾ, ਜਿੱਦਾਂ ਮੈਂ ਨਾ ਵੀ ਉਹ ਆਖ ਦਿੰਦੀ ਮੈਨੂੰ ਕੰਮ ਜ਼ਿਆਦਾ ਪੈਂਦਾ, ਉਹ ਆਂਦੀ ਮੈਨੂੰ ਜ਼ਿਆਦਾ ਕੰਮ ਪੈਂਦਾ। ਕਰਦੀਆਂ ਕੁਰਦੀਆਂ ਕੁੱਖ ਹੈ ਨਹੀਂ, ਡੰਗਰ ਮੈਂ ਚੋਂਦੇ ਯਾਰ।
ਹਾਂ ਹਾਂ।
ਹਿੰਦੂ ਤੂੰ ਵਧੀਆ ਵਾ, ਵਿਆਹ ਨਹੀਂ ਕਰਾਇਆ ਜਿਹੜਾ। ਨਜ਼ਾਰੇ, ਹਾਂ, ਨਜ਼ਾਰੇ ਲੈਣ ਡਿਆ ਤੂੰ।
ਆਪਾਂ ਨੂੰ ਮੌਜ ਹੀ। ਆ ਨਜ਼ਾਰੇ, ਨਾ ਕੋਈ ਫਿਕਰ ਨਾ ਫਾਕਾ।
ਹੂੰ।
ਠੀਕ ਹੈ ਨਾ ਬਾਊ?
ਹਾਂ।